ਵੀਰੋ, ਆ KAMAL KOUR, ਸੁਰਲਿੰਨ ਤੇ ਮਿਤੀ, ਇਹਨਾਂ ਨੇ ਪੰਜਾਬ 'ਚ ਪਾਤਾ ਵੱਡੇ ਲੈਵਲ ਤੇ ਗੰਦ। ਇਹ ਮਹੀਨੇ ਦਾ 4-5 ਲੱਖ ਕਮਾਉਣ ਦੇ ਚੱਕਰ 'ਚ ਗੰਦ ਪਾਈ ਜਾ ਰਹੀਆਂ। ਤੇ ਮੈਂ ਕਿਹਾ ਸੀ ਵੀ ਆਪਾਂ ਇਕੱਠੇ ਹੋ ਕੇ ਦਿੱਲੀ ਜੰਤਰ ਮੰਦਰ ਤੇ ਇਹਨਾਂ ਖਿਲਾਫ ਲਾਈਏ ਧਰਨਾ, ਪਰ ਕੋਈ ਬੰਦਾ ਨਹੀਂ ਨਾਲ ਤੁਰਿਆ ਯਾਰ, ਕੋਈ ਬੰਦਾ ਹੀ ਤੁਰਨ ਨੂੰ ਤਿਆਰ ਨਹੀਂ ਨਾਲ। ਆਹ ਲੀਡਰਾਂ ਦੀਆਂ ਰੈਲੀਆਂ ਵਿੱਚ ਤੁਰ ਪੈਂਦੇ ਆ, ਪਰ ਇਹਨਾਂ ਖਿਲਾਫ ਕੋਈ ਤੁਰਨ ਨੂੰ ਤਿਆਰ ਨਹੀਂ। ਪਤਾ ਨਹੀਂ ਕਦੋਂ ਖਰੇ ਲੋਕਾਂ ਨੂੰ ਪੈਸੇ ਵੰਡੇ ਹੋਏ ਆ। ਪਰ ਵੀਰੋ, ਇਹਨਾਂ ਖਿਲਾਫ ਖੜੇ ਹੋਣਾ ਪੈਣਾ, ਇਹਨਾਂ ਤਿੰਨਾਂ ਖਿਲਾਫ ਖੜੇ ਹੋਣਾ ਪੈਣਾ। ਇਹ ਪੰਜਾਬ 'ਚ ਵੱਡੇ ਲੈਵਲ ਤੇ ਗੰਦ ਪਾਈ ਜਾ ਰਹੀਆਂ ਤੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰਨਗੀਆਂ, ਇਹ ਪੰਜਾਬ ਦਾ ਨੁਕਸਾਨ ਕਰਨਗੀਆਂ। ਇਹ ਪੰਜਾਬ ਨੂੰ ਕਿਤੇ ਫੇਰ ਨਾ ਅੰਗਰੇਜ਼ਾਂ ਦਾ ਗੁਲਾਮ ਬਣਾ ਦੇਣ। ਮੈਨੂੰ ਤੇ ਇਸ ਗੱਲੋਂ ਡਰ ਲੱਗੀ ਜਾਂਦਾ। ਅੱਗੇ ਬੜੀ ਮੁਸ਼ਕਲ ਨਾਲ ਅੰਗਰੇਜ਼ ਭਜਾਏ ਆ।